ਢਿੱਡ ਪੇਟ ਬੰਨ੍ਹ ਖੜ੍ਹੇ ਕੀਤੇ ਸੀ ਮਕਾਨ, ਢਿੱਡ ਪੇਟ ਬੰਨ੍ਹ ਖੜ੍ਹੇ ਕੀਤੇ ਸੀ ਮਕਾਨ, ਪਾਣੀ ਹੜ੍ਹਾਂ ਵਾਲਾ ਲੈ ਗਿਆ ਏ ਰੋੜ੍ਹ ਕੇ। ਹਾਏ ਕਿਹੜਾ ਤੂੰ ਵੈਰ ਕੱਢਿਆ ਰੱਬਾ ਘਰ ਸਾਡੇ ਨੂੰ ਤੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ। ਫੂਹੀ ਫੂਹੀ ਜੋੜ ਅਸੀਂ ਕੁੱਜੇ ਵਿੱਚ ਪਾਉਂਦੇ ਰਹੇ, ਫੂਹੀ ਫੂਹੀ ਜੋੜ ਅਸੀਂ ਕੁੱਜੇ ਵਿੱਚ ਪਾਉਂਦੇ ਰਹੇ, ਪਾਵਾਂਗੇ ਮਕਾਨ ਅਸੀਂ ਜੁਗਤਾਂ ਬਣਾਉਂਦੇ ਰਹੇ। ਦੋਵੇਂ ਵੇਲੇ ਮੰਗਦੇ ਸੀ ਖੈਰ ਹੱਥ ਜੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ ਰੱਬਾ ਘਰ ਸਾਡੇ ਨੂੰ ਤੂੰ ਤੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ। ਕੀਤੀਆਂ ਕਮਾਈਆਂ ਰੱਬਾ ਖੇਹ 'ਚ ਰਲਾਈਆਂ, ਕੀਤੀਆਂ ਕਮਾਈਆਂ ਰੱਬਾ ਖੇਹ 'ਚ ਰਲਾਈਆਂ, ਪਾਵੇ ਚੀਕ ਚਿੰਘਾੜਾ ਕਰਮ ਵਾਂਗ ਸੁਦਾਈਆਂ। ਮਿਲਿਆ ਕੀ ਡਾਢਿਆ ਵੱਚੇ ਤੈਨੂੰ ਰੋਲ ਕੇ, ਵੇ ਕਿਹੜਾ ਤੂੰ ਵੈਰ ਕੱਢਿਆ ਰੱਬਾ ਘਰ ਸਾਡੇ ਨੂੰ ਤੂੰ ਤੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ। ਸਾਰਾ ਸਾਲ ਫਸਲਾਂ ਨੂੰ ਪੁੱਤਾਂ ਵਾਂਗ ਪਾਲਿਆ, ਸਾਰਾ ਸਾਲ ਫਸਲਾਂ ਨੂੰ ਪੁੱਤਾਂ ਵਾਂਗ ਪਾਲਿਆ, ਅੱਜ ਮੇਰਾ ਪੁੱਤ ਤੇਰੇ ਪਾਣੀਆਂ ਨੇ ਖਾ ਲਿਆ। ਦੇਹ ਚੋਂ ਰਤ ਬੂੰਦ ਬੂੰਦ ਲੈ ਗਿਆ ਨਿਚੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ ਰੱਬਾ ਘਰ ਸਾਡੇ ਨੂੰ ਤੂੰ ਤੋੜ ਕੇ, ਹਾਏ ਕਿਹੜਾ ਤੂੰ ਵੈਰ ਕੱਢਿਆ, ਹਾਏ ਕਿਹੜਾ ਤੂੰ ਵੈਰ ਕੱਢਿਆ।